ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਹੋਰ ਸਭ ਠੀਕ ਠਾਕ ਹੋ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਵੀਡੀਓ ਆਪਣੀ ਸਬਜ਼ੀਆਂ ਬਾਰੇ ਹੀ ਹੈ, ਜਿਹੜੀ ਆਪਾਂ ਸਬਜ਼ੀਆਂ ਲਾ ਰਹੇ ਹਾਂ। ਅੱਜ ਆਪਾਂ ਮਟਰ ਲਾ ਰਹੇ ਹਾਂ। ਉਹ ਮਟਰ ਮੰਨ ਲਓ ਵੀ ਥੋੜ੍ਹਾ ਜਿਹਾ ਹੁਣ ਪਿੱਛੇ ਬਾਰਿਸ਼ ਵੀ ਪੈ ਗਈ ਤੀ, ਬਾਰਿਸ਼ ਤੋਂ ਬਾਅਦ ਅਸੀਂ ਉਹ ਸਬਜ਼ੀਆਂ ਵਾਲੇ ਬੀਜਾਂ ਵਾਲੇ ਤੋਂ ਬੀਜ ਲੈਣ ਗਏ। ਉਹ ਕਹਿੰਦਾ ਵੀ ਹਜੇ ਥੋੜ੍ਹੇ ਜਿਹੇ ਲੇਟ ਲਾਓ, ਇਸ ਕਰਕੇ ਥੋੜ੍ਹੇ ਜਿਹੇ 10-15 ਦਿਨ ਸਾਨੂੰ ਲੇਟ ਹੋ ਗਿਆ ਵੀ ਮੰਨ ਲਓ ਵੀ ਉਹ ਲੇਟ ਮੌਸਮ ਨਹੀਂ ਤੀ ਹਜੇ, ਇਸ ਕਰਕੇ ਹੁਣ ਦੁਬਾਰਾ ਅੱਜ ਲਾਉਣ ਲੱਗੇ ਹਾਂ। ਉਹ ਦਿਖਾਉਂਦੇ ਹਾਂ ਤੁਹਾਨੂੰ, ਉਹਦੇ ਬਾਰੇ ਕਰਦੇ ਹਾਂ ਗੱਲਬਾਤ। ਆਓ ਦੇਖੀਏ। ਸਾਹਮਣੇ ਆਹ ਇਹਦੇ ਵਿੱਚ ਆਪਾਂ ਨੇ ਭਰਿੰਡੀਆਂ ਲਾਤੀਆਂ। ਥੋੜ੍ਹੀ ਜਿਹੀ ਆਹ ਜਗ੍ਹਾ ਵਾਧੂ ਪਈ ਤੀ, ਇਹਦੇ ਕਰਕੇ ਭਰਿੰਡੀਆਂ ਲਾਤੀਆਂ। ਆਹ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਵੀ ਇਹ 'ਚ ਆਪਾਂ ਪਾਲਕ ਤੇ ਤੋਰੀਆ ਰਲਾਇਆ। ਆਹ ਸਾਹਮਣੇ ਬੈਂਗਣੀ ਤੇ ਆਹ ਪਾਲਕ ਪੂਲਕ, ਧਨੀਆ, ਆਹ ਸਾਰੇ ਮੰਨ ਲਓ ਵੀ ਉਹ ਲਾਏ ਨੇ। ਇੱਥੇ ਨਾਲ ਹੁਣ ਆਹ ਗੋਭੀ ਦੀਆਂ ਲਾਈਆਂ ਨੇ। ਇਹ ਗੋਭੀ ਲਾਈ ਹੈ। ਵਿੱਚ ਇਹਦੇ ਥੋੜ੍ਹਾ ਜਿਹਾ ਪਿਆਜ਼ ਵੀ ਲਾਤਾ ਆਪਾਂ ਨੇ। ਬਾਕੀ ਅੱਜ ਇੱਥੇ ਧਨੀਆ ਲਾ ਰਹੇ ਨਾ, ਧਨੀਆ ਵੀ ਸਾਈਡ ਤੇ ਲਾਇਆ। ਆਹ ਉਰੇ ਮਟਰ ਲਾ ਰਹੇ ਆ। ਉਹ ਸਾਹਮਣੇ ਦਿਖਦਾ ਹੋਊਗਾ ਟਿੱਲੂ ਲਾਉਂਦਾ। ਟਿੱਲੂ ਆ ਜਾ, ਨਾਲੇ ਪਾਣੀ ਪੀ ਲੈ, ਨਾਲੇ ਉਰੇ ਆ ਜਾ। ਆਹ ਟਿੱਲੂ ਬਾਰੇ ਪਾਣੀ ਲੈ ਕੇ ਆਇਆ ਪਿਲਾਉਣ ਵਾਸਤੇ, ਉਹਨੂੰ ਪਾਣੀ ਪਿਲਾਉਣਾ, ਉਹਦੇ ਕਰਕੇ ਉਰੇ ਬੁਲਾਇਆ ਉਹਨੂੰ। ਆ ਜਾ, ਨਾਲੇ ਪਾਣੀ ਪੀ ਲੈ, ਥੋੜ੍ਹਾ ਜਿਹਾ ਦਮ ਦੁਮ ਲੈ ਲੈ। ਬਾਕੀ ਕੰਮ ਤਾਂ ਹੋਈ ਓ ਜਾਣਾ, ਇਹ ਤਾਂ ਇਹੀ ਕੁਛ ਕਰਨਾ ਆਪਾਂ ਨੇ।
ਆਹ ਸਾਹਮਣੇ ਆਉਂਦਾ ਉਹ ਤੁਰਿਆ। ਟਿੱਲੂ ਬੁਲਾ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਹਾਂ, ਥੋੜ੍ਹਾ ਜਿਹਾ ਉੱਚੀ ਬੋਲਿਆ ਕਰ। ਹੋਰ ਕੀ ਹਾਲ ਚਾਲ ਨੇ?
ਠੀਕ ਹੈ ਜੀ। ਹਾਂ ਜੀ, ਆਹ ਲਾਵਣ ਲੱਗਿਆ ਹੁਣ।
ਅੱਛਾ।
ਮਟਰ।
ਹਾਂ।
ਹਾਂ, ਲਿਫਾਫੇ 'ਚ ਰੱਖਿਆ ਹੈਗਾ।
ਅੱਛਾ।
ਇਹ ਲਿਫਾਫੇ 'ਚ ਠੀਕ ਰਹਿੰਦੇ ਨੇ, ਇੱਕ ਹੱਥ 'ਚ ਖੁਰਪੀ ਹੁੰਦੇ ਨੇ, ਇੱਕ ਹੱਥ 'ਚ ਬੀ।
ਅੱਛਾ।
ਆਸਾਨੀ ਹੁੰਦਾ ਲਾਉਣ।
ਇਹਦੇ ਨਾਲ ਸੌਖਾ ਹੈ, ਜਾਣੀ ਇੱਥੇ ਟੰਗ ਕੇ ਵੀ ਆਪਾਂ ਨੂੰ ਦੂਏ ਲੋਟ ਉਹ ਕਿਸੇ ਭਾਂਡੇ 'ਚ ਲੋੜ ਨਹੀਂ, ਲਿਫਾਫੇ 'ਚ ਨਾਲ ਹੁੰਦੀ ਲਮਕੀ ਜਾਂਦਾ ਹੈ।
ਫਿਰ ਤਾਂ ਹੱਥ 'ਚ ਭਾਂਡੇ ਰਹੂਗਾ। ਖੁਰਪੀ ਰਹੂਗਾ।
ਹੁਣ ਪਾਣੀ ਪੀ ਰਿਹਾ। ਪਾਣੀ ਪੀਣ ਤੋਂ ਬਾਅਦ ਥੋੜ੍ਹਾ ਜਿਹਾ ਕਿਹਾ, ਮੈਂ ਕਿਹਾ ਆਰਾਮ ਕਰ ਲੈ, ਚੱਲ ਫੇਰ ਲਾਉਂਦੇ ਹਾਂ। ਗਰਮੀ ਵੀ ਇਸ ਵਾਰ ਕਾਫੀ ਜ਼ਿਆਦਾ ਹੀ ਪੈ ਰਹੀ ਹੈ। ਹੁਣ ਮੰਨ ਲਓ ਵੀ ਭਾਦੋਂ ਵੀ ਲੰਘ ਗਈ, ਅੱਸੂ ਦਾ ਮਹੀਨਾ ਜਾਂਦਾ, ਅਜੇ ਵੀ ਗਰਮੀ ਕਾਫੀ ਹੈ। ਨਹੀਂ ਅੱਧੀ ਭਾਦੋਂ ਤੋਂ ਬਾਅਦ ਕਹਿ ਦਿੰਦੇ ਤੇ ਵੀ ਠੰਡ ਜਿਹੀ ਹੋ ਜਾਂਦੀ ਹੈ, ਪਰ ਇਸ ਵਾਰ ਕਾਫੀ ਗਰਮੀ ਹੈ ਜ਼ਿਆਦਾ। ਮੌਸਮ ਥੋੜ੍ਹਾ ਜਿਹਾ ਹੌਲੀ ਹੌਲੀ ਚੇਂਜ ਹੋਊ, ਮੈਨੂੰ ਲੱਗਦਾ ਵੀ ਗਰਮੀ ਜ਼ਿਆਦਾ ਹੈ। ਫਸਲਾਂ ਦੇ ਵੀ ਐਤਕੀ ਜੀਰੀਆਂ ਦੇ ਮੰਨ ਲਓ ਉਹ ਲੱਗਿਆ ਹੋਇਆ, ਗੱਠੀ ਜਿਹੀ ਲੱਗੀ ਹਲਦੀ ਵਾਲੀ, ਉਹ ਵੀ ਕਾਫੀ ਜ਼ਿਆਦਾ ਲੱਗੀ ਹੋਈ ਹੈ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਐਂ ਭਰੀ ਪਈ ਆ ਜੀਰੀ, ਐਂ ਉੱਡਦੀ ਆ, ਦੇਖੋ ਆਹ ਹੈ। ਬਹੁਤ ਜ਼ਿਆਦਾ ਹੋ ਗਈ ਇਹ। ਕੁਛ ਤਾਂ ਇਹ ਸਾਡੇ ਇੱਥੇ ਮੀਂਹ ਦਾ ਪਾਣੀ ਕਾਫੀ ਆ ਗਿਆ ਸੀ, ਕੁਛ ਇਹ 126 ਆ ਇਹ ਵੀ ਇਹਨੂੰ ਕਾਫੀ ਲੱਗੀ ਹੋਈ ਆ। ਜਿਹਦੇ ਪੁੱਛਦੇ ਆ ਉਹ ਕਹਿੰਦਾ ਵੀ ਸਾਡੇ ਲੱਗੀ ਹੋਈ ਓ ਹੈ। ਧਰਤੀ ਆ ਸਾਡੇ ਥੋੜ੍ਹੀ ਜਿਹੀ ਡਾਕਰ, ਇਹਦੇ ਕਰਕੇ ਪਾਣੀ ਪੂਣੀ ਘੱਟ ਖਾਂਦੀ ਆ ਇਹ। ਇਹਨਾਂ 'ਚ ਆਪਾਂ ਨੇ ਇੱਧਰ ਆ ਸਾਹਮਣੇ ਮੂਲੀਆਂ ਤੇ ਗਾਜਰਾਂ ਲਾ ਤੀਆਂ। ਇੱਦਾਂ ਹੀ ਹੁਣ ਆਹ ਇਹ 'ਚ ਮਟਰ ਲਾ ਰਹੇ ਆ। ਦੋ ਤਿੰਨ ਲਾਈਨਾਂ ਆਪਾਂ ਟਮਾਟਰਾਂ ਦੀਆਂ ਵੀ ਲਾਵਾਂਗੇ।
ਟਿੱਲੂ, ਆਹ ਟਾਂਡੀ ਨੂੰ ਵੀ ਸੁੰਡੀ ਲੱਗ ਗਈ।
ਹਾਂ ਜੀ, ਵਹੀ ਦੇਖਦਾ, ਬਹੁਤ ਲੱਗਿਆ ਹੈਗਾ ਸੁੰਡੀ ਤਾਂ।
ਹੈਂ?
ਸੁੰਡੀ ਬਹੁਤ ਲੱਗਿਆ।
ਇਹ ਤਾਂ ਫਿਰ ਹੁਣ ਇਹ ਤੇ ਤਾਂ ਸਪਰੇਅ ਕਰਨੀ ਪਊ।
ਕਰਾਂਗੇ, ਅੱਜ ਕਰਾਂਗੇ ਦੁਪਹਿਰ 'ਚ।
ਮੈਂ ਉਸ ਦਿਨ ਬੋਲਿਆ ਵੀ ਤੀ ਵੀ ਹੁਣ ਵਾਲੀ ਟਾਂਡੀ ਥੋੜ੍ਹੀ ਜਿਹੀ ਖਰਾਬ ਹੀ ਕਰਦੀ ਹੈ, ਇਹ 'ਚ ਜ਼ਿਆਦੇ ਲੱਗਦੀ ਹੈ ਇਹ ਸੁੰਡੀ।
ਕਰਾਂਗੇ ਦੁਪਹਿਰ 'ਚ ਸੁੰਡੀ ਵਾਲੇ ਸਪਰੇਅ ਕਰਾਂਗੇ। ਵਿਟਾਮਿਨ ਵੁਟਾਮਿਨ ਵੀ ਸਪਰੇਅ ਵੀ।
ਅੱਛਾ।
ਦੋਹੇ ਇਕੱਠੇ ਰਲਾ ਕੇ ਕਰ ਦੇਵਾਂਗੇ। ਹਾਂ, ਇਹ ਸਪਰੇਅ ਮਾਰਨਾ ਪਊਗਾ, ਨਹੀਂ ਤਾਂ ਗਾਹਾਂ ਗਾਹਾਂ ਹੋਰ ਵੱਧ ਖਰਾਬ ਹੋਊਗਾ।
ਇਹ ਗੋਭ ਦੀ ਜ਼ਿਆਦਾ ਲੱਗੀ ਹੋਈ ਹੈ।
ਹਾਂ।
ਗੋਭ ਵਾਲੀ ਵੀ ਆ, ਸਾਈਡਾਂ ਤੇ ਵੀ ਪੱਤਾ ਜਿਹਾ ਖਾਸਾ ਖਾ ਲਿਆ।
ਉਹ ਤਾਂ ਫਿਰ ਜੇ ਨਰਮ ਹੁੰਦੇ ਨੇ ਪੱਤੇ, ਉਹੀ ਖਾਊਗਾ ਇਹ। ਸੁੰਡੀ ਤਾਂ ਨਰਮ ਪੱਤੇ ਨੂੰ ਪਾਲਦੀ ਨੇ।
ਇਹ 'ਚ ਰੇਹ ਤਾਂ ਪਾਤਾ ਹੈ?
ਹਾਂ, ਰੇਹ ਤਾਂ ਪਹਿਲੇ ਪਾਤਾ ਸੀਗਾ। ਪਾਣੀ ਪਾਇਆ।
ਲਓ ਜੀ, ਵਿੱਚੇ ਕੰਮ ਕਾਰ ਦੇ ਮੱਕੀ ਤੇ ਵੀ ਇੱਕ ਜਿਹੜੀ ਟਾਂਡੀ ਬੀਜੀ ਹੋਈ ਆ, ਉਹ ਤੇ ਵੀ ਸਪਰੇਅ ਕਰਨ ਲੱਗ ਗਿਆ ਟਿੱਲੂ। ਆਹ ਦੇਖੋ ਸਾਹਮਣੇ ਟਿੱਲੂ ਇਹ ਕਰਦਾ ਸਪਰੇਅ। ਇਹਨੂੰ ਸੁੰਡੀ ਜਿਹੀ ਲੱਗ ਗਈ, ਗੋਭ ਵਾਲੀ ਸੁੰਡੀ, ਤੇ ਪੱਤਾ ਖਾ ਰਹੀ ਆ ਉਹ ਕਾਫੀ, ਉਹ ਸੁੰਡੀ ਲੱਗੀ ਹੋਈ ਹੈ। ਟਿੱਲੂ, ਆ ਏ ਗਈ ਵਾਰੀ ਫਿਰ ਇਹਦੀ ਵੀ ਸਪਰੇਅ ਵਾਲੀ ਵੀ। ਹੈਂ?
ਹਾਂਜੀ।
ਮੈਂ ਸਪਰੇਅ ਵਾਲੀ ਵਾਰੀ ਆ ਏ ਗਈ।
ਹਾਂ ਜੀ ਹਾਂ, ਇਹਦੇ ਸੁੰਡੀ ਲੱਗਿਆ ਹੈਗਾ।
ਹਾਂ।
ਤਾਂ ਕਰਕੇ ਮਾਰਨ ਲੱਗਿਆ।
ਹਾਂ। ਇਹ ਕੈਮੀਕਲ ਵਾਲੀ ਹੈ ਜੀ ਸਪਰੇਅ।
ਰਹਿ ਗਿਆ ਸੀ।
ਇੱਧਰ?
ਅੱਧਾ ਦੂਰ ਹੈ, ਇੱਥੇ ਤੱਕ ਰਹਿ ਗਿਆ।
ਅੱਛਾ। ਲਓ ਜੀ, ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਕਮੈਂਟ ਕਰੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਲਓ ਜੀ, ਮਟਰ ਤਾਂ ਲੱਗ ਗਏ ਉਹਨਾਂ ਵਿੱਚ। ਇੱਕ ਗਰਮੀ ਬਹੁਤ ਪੈਂਦੀ ਹੈ, ਲੱਗਦਾ ਵੀ ਫੇਰ ਬੱਦਲਵਾਈ ਨਾ, ਬਾਰਸ਼ ਬੂਰਸ਼ ਦੇ ਫੇਰ ਦੁਬਾਰਾ ਚਾਂਸ ਨਾ ਬਣ ਜਾਣ। ਪਹਿਲਾਂ ਹੀ ਬਹੁਤ ਉਹ ਲੇਟ ਹੋ ਗਏ, ਇਸ ਕਰਕੇ ਚਲੋ ਲਾ ਤਾਂ ਦਿੱਤੇ, ਬਾਕੀ ਦੇਖਦੇ ਹਾਂ, ਉੱਪਰ ਵਾਲੇ ਦੇ ਹੱਥ ਹੈ।
ਗਰਮੀ ਬਹੁਤ ਹੈ, ਟੈਂਪਰੇਚਰ 38-40 ਦੇ ਕਰੀਬ ਹੈ ਆਪਣੇ ਇੱਥੇ ਹੁਣ। ਪੂਰਾ ਹਵਾ ਨਹੀਂ ਚੱਲਦੀ, ਜਮਾਂ ਹੀ ਹਵਾ ਰੁਕੀ ਹੋਈ ਹੈ। ਆਹ ਦੇਖੋ, ਵਿੱਚ ਵਿੱਚ ਬੱਦਲਬਾਈ ਐਂ ਬਣਦੇ ਜੇ ਦਿਖਦੇ ਨੇ। ਇਹ ਸਾਰੀ ਸਬਜ਼ੀ ਆਪਾਂ ਨੇ ਔਰਗੈਨਿਕ ਸਬਜ਼ੀ ਕਰਨੀ ਆ। ਇਹਦੇ ਵਿੱਚ ਹੋਰ ਕੋਈ ਖਾਦ ਦੂਜੀ ਜਿਹੜੀ ਕੈਮੀਕਲ ਵਾਲੀ ਆ, ਉਹ ਭੋਰਾ ਨਹੀਂ ਪਾਉਣੀ, ਨਾ ਕੋਈ ਦਵਾਈ ਪਾਉਣੀ ਹੈ। ਸਿਰਫ ਤੇ ਸਿਰਫ ਆਪਾਂ ਨੇ ਔਰਗੈਨਿਕ ਕਰਨੀ ਹੈ। ਇਹਦੇ ਵਿੱਚ ਹੁਣ ਤੱਕ ਆਪਾਂ ਬੀਜ ਤੇ, ਮੰਨ ਲਓ ਵੀ ਗਾਜਰਾਂ ਬੀਜਤੀਆਂ, ਮੂਲੀਆਂ ਬੀਜਤੀਆਂ, ਮਟਰ ਬੀਜਤੇ, ਗੋਭੀ ਲਾਤੀ। ਠੀਕ ਹੈ ਜੀ, ਇੱਧਰ ਪਾਲਕ ਲਾਤਾ। ਪਾਲਕ ਦੋ ਤਰ੍ਹਾਂ ਦਾ, ਇੱਕ ਤਾਂ ਮੰਨ ਲਓ ਵੀ ਸਾਲ ਭਰ ਰਹਿੰਦਾ, ਇੱਕ ਦੂਜਾ ਜਿਹੜਾ ਪਾਲਕ ਆ ਉਹ। ਨਾਲ ਧਨੀਆ ਲਾਤਾ, ਸ਼ਲਗਮ ਲਾਤੇ। ਬਾਕੀ ਅੱਗੇ ਆਪਾਂ ਨੇ ਮੇਥੀ ਲਾਤੀ, ਮੇਥੇ ਲਾਤੇ। ਫਿਰ ਇੱਕ ਨਵੀਂ ਆਈਟਮ ਆ ਉਹ ਜਾਣੀ ਸਲਾਦ ਵਾਲੀਆਂ, ਉਹ ਪੰਜ ਚਾਰ ਆਈਟਮਾਂ ਤੀਆਂ, ਉਹ ਲਾਤੀਆਂ, ਪਿਆਜ਼ ਲਾਤਾ। ਇੱਧਰ ਨਾਲ ਸਰ੍ਹੋਂ, ਸਰ੍ਹੋਂ ਵਾਲਾ ਕੀ ਨਾ, ਸਰ੍ਹੋਂ ਨਹੀਂ, ਦੂਜੀ ਉਹ ਤੋਰੀਆ ਬੀਜਤਾ ਵਿੱਚ। ਇਹ ਸਾਰੀਆਂ ਆਈਟਮਾਂ ਆਪਾਂ ਹੁਣ ਤੱਕ ਲਾ ਚੁੱਕੇ ਹਾਂ। ਬਾਕੀ ਕੁਛ ਨਾ ਕੁਛ ਆਹ ਥੋੜ੍ਹੀਆਂ ਜਿਹੀਆਂ ਜੰਮਣ ਵੀ ਲੱਗ ਗਈਆਂ। ਹੋਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਨਾਲ ਜੁੜੇ ਹੋਏ ਨੇ। ਸਤਿ ਸ੍ਰੀ ਅਕਾਲ ਜੀ।